ਬਠਿੰਡਾ ਪੁਲਿਸ ਨੇ ਗੈਂਗਸਟਰ Lawrence Bishnoi ਤੇ ਵਿੱਕੀ ਗੌਂਡਰ ਗੈਂਗ ਦੇ 4 ਗੁਰਗੇ ਕਾਬੂ ਕੀਤੇ ਨੇ। ਮੁਲਜ਼ਮਾਂ ਦੀ ਪਹਿਚਾਣ ਸੰਦੀਪ ਨਾਗਰਾ, ਮਨਪ੍ਰੀਤ ਸਿੰਘ, ਹਰਮਨਪ੍ਰੀਤ ਸਿੰਘ ਤੇ ਰਾਮ ਕੁਮਾਰ ਵਜੋਂ ਹੋਈ ਹੈ। ਸੰਦੀਪ ਨਾਗਰਾ ਜੋ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਮੁਲਜ਼ਮ ਕੇਕੜਾ ਦਾ ਸਾਥੀ ਹੈ। ਮੁਲਜ਼ਮਾਂ ਦੇ ਕੋਲੋਂ ਇੱਕ ਪਿਸਟਲ, ਦੇਸੀ ਕੱਟਾ, 315 ਬੋਰ, ਇੱਕ ਰਿਵਾਲਵਰ ਤੇ ਕਾਰਤੂਸ ਸਣੇ ਭਾਰੀ ਮਾਤਰਾ ਦੇ ਵਿੱਚ ਅਸਲਾ ਬਰਾਮਦ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਮੁਲਜ਼ਮ ਇਹ ਅਸਲਾ ਯੂਪੀ ਦੇ ਫਿਰੋਜ਼ਾਬਾਦ ਤੋਂ ਲੈ ਕੇ ਆਏ ਸਨ। ਚਾਰੋਂ ਹੀ ਮੁਲਜ਼ਮਾਂ ਦਾ ਅਪਰਾਧਕ ਪਿਛੋਕੜ ਹੈ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਚਾਰੋਂ ਹੀ ਜੇਲ੍ਹ ਕੱਟ ਕੇ ਆਏ ਹੋਏ ਨੇ।
ਸਾਡੇ ਐਸਪੀਡੀ ਦੀ ਅਗਵਾਈ ਹੇਠ ਸਾਡੇ ਡੀਐਸਪੀਡੀ ਤੇ ਸੀਆਈ 1 ਦੀ ਟੀਮ ਨੇ 10 ਜਿਹੜੇ ਹੈਗੇ ਇਲੀਗਲ ਵੈਪਨਾਂ ਦੀ ਰਿਕਵਰੀ ਕੀਤੀ ਹੈ, ਜਿਸ ਦੇ ਵਿੱਚ 32 ਬੋਰ ਦੇ 5 ਦੇਸੀ ਪਿਸਤਲ ਹੈਗੇ, 3 ਪਿਸਤਲ ਜਿਹੜੇ ਦੇਸੀ ਕੱਟੇ 12 ਬੋਰ ਦੇ ਹੈਗੇ, ਇੱਕ ਪਿਸਤਲ ਦੇਸੀ ਕੱਟਾ 315 ਬੋਰ ਦਾ ਤੇ ਇੱਕ ਰਿਵਾਲਵਰ 32 ਬੋਰ ਜਿਹੜੀ ਹੈਗੀ ਹੈ, ਇਹ ਰਿਕਵਰ ਕੀਤੇ ਹੈ। ਉਸ ਤੋਂ ਇਲਾਵਾ ਕੁਝ ਲਾਈਵ ਰਾਉਂਡਸ ਵੀ ਰਿਕਵਰ ਕੀਤੇ ਹੈ। ਜਿਹੜੇ ਦੋਸ਼ੀ ਹੈਗੇ, ਜਿਹੜੀ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਇਆ, ਜਿਹੜੇ ਚਾਰ ਦੋਸ਼ੀ ਅਸੀਂ ਜਿਹੜੇ ਹੈਗੇ ਇਹਦੇ ਵਿੱਚ ਨਾਮਜ਼ਦ ਕੀਤੇ। ਪਹਿਲਾ ਹੈਗਾ ਰਾਮ ਕੁਮਾਰ, ਦੂਜਾ ਹੈਗਾ ਸੰਦੀਪ ਨਾਗਰ। ਇਹ ਦੋਨੇ ਵਿਅਕਤੀ ਜਿਹੜੇ ਹੈਗੇ ਇਹ ਹਰਿਆਣਾ ਦੇ ਕਾਲਿਆਂਵਾਲੀ ਦੇ ਰਹਿਣ ਵਾਲੇ, ਸਿਰਸਾ ਜ਼ਿਲ੍ਹੇ ਦੇ ਹੈਗੇ। ਬਾਕੀ ਜਿਹੜੇ ਦੋ ਦੋਸ਼ੀ ਹੈਗੇ ਹਰਮਨਪ੍ਰੀਤ ਸਿੰਘ ਤੇ ਮਨੀਸ਼ ਕੁਮਾਰ ਜਿਹੜੇ ਹੈਗੇ, ਇਹ ਆਪਣੇ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ। ਤੇ ਜੋ ਇਹਦੇ ਵਿੱਚ ਹਰਮਨਪ੍ਰੀਤ ਹੈਗਾ, ਇਹਦੇ ਪਹਿਲਾਂ ਵਿੱਕੀ ਗੌਂਡਰ ਗੈਂਗ ਦੇ ਨਾਲ ਸੰਬੰਧ ਰਹੇ ਹੈ ਤੇ ਹੁਣ ਹਾਲ ਦੀ ਘੜੀ ਇਹ ਜਿਹੜੀ ਪ੍ਰਾਇਮਰੀ ਤਫਤੀਸ਼ ਤੋਂ ਸਾਹਮਣੇ ਆਇਆ ਕਿ ਇਹਦੇ ਗੈਂਗਸਟਰ ਮੰਨੇ ਦੇ ਨਾਲ ਇਹਦੇ ਸੰਬੰਧ ਹੈਗੇ। ਜਿਹੜਾ ਇੱਕ ਦੂਜਾ ਆਰੋਪੀ ਸਾਡਾ ਹੈਗਾ ਸੰਦੀਪ ਨਾਗਰ, ਇਹਦੇ ਸੰਬੰਧ ਜਿਹੜਾ ਜੇਲ੍ਹ ਦੇ ਵਿੱਚ ਕੇਕੜਾ ਬੰਦ ਹੈ, ਜਿਹਨੇ ਕਿ ਜਿਹੜਾ ਕਿ ਜਿਹਦਾ ਰੋਲ ਸੀਗਾ ਰੇਕੀ ਵਗੈਰਾ ਵਿੱਚ ਮੂਸੇ ਵਾਲੇ ਜਿਹੜਾ ਕਾਂਡ ਹੋਇਆ ਸੀਗਾ, ਤੇ ਉਹ ਕੇਕੜੇ ਨਾਲ ਇਹਦੇ ਜਿਹੜੇ ਸੰਬੰਧ ਹੈਗੇ ਇਹ ਸਾਰੀ ਪ੍ਰਾਇਮਰੀ ਤਫਤੀਸ਼ ਦੌਰਾਨ ਸਾਹਮਣੇ ਆਏ। ਤੇ ਬਾਕੀ ਜਿਹੜਾ ਹੈਗਾ ਇਹਨਾਂ ਦੀ ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਣਗੇ, ਇਹ ਪਤਾ ਲੱਗਿਆ ਕਿ ਯੂਪੀ ਤੋਂ ਲੈ ਕੇ ਆਏ ਵੈਪਨ, 10 ਜਿਹੜੇ ਵੈਪਨ ਹੈਗੇ, ਤੇ ਬਾਕੀ ਜਿਹੜੇ ਸੋਰਸ ਹੈਗੇ, ਕਿਸ ਲਈ ਲੈ ਕੇ ਆਏ ਸੀਗੇ, ਕਿੱਥੇ ਯੂਜ਼ ਕਰਨੇ ਸੀਗੇ, ਉਹ ਤਫਤੀਸ਼ ਦੌਰਾਨ ਸਾਹਮਣੇ ਆਏ।
ਕਿੱਥੋਂ ਫੜੇ ਗਏ ਸਰ?
ਇਹ ਬਠਿੰਡਾ ਤੋਂ ਹੀ ਫੜੇ ਗਏ।
ਸਰ, ਇਹਨੇ ਪਹਿਲਾਂ ਹੀ ਮਾਮਲੇ ਦਰਜ ਨੇ?
ਸਾਰਿਆਂ ਤੇ ਪਹਿਲਾਂ ਮਾਮਲੇ ਦਰਜ ਹੈ ਜੀ। ਜਿਵੇਂ ਇਹ ਰਾਮ ਕੁਮਾਰ ਤੇ ਕਰੀਬ 6 ਮੁਕੱਦਮੇ ਹੁਣ ਤੱਕ ਸਾਹਮਣੇ ਆਏ 307 ਦੇ। ਸੰਦੀਪ ਨਾਗਰ ਤੇ ਹੁਣ 4-5 ਮੁਕੱਦਮੇ ਸਾਹਮਣੇ ਆਏ, ਜਿਹਦੇ ਵਿੱਚ 379 ਦੇ ਚੋਰੀ ਦੇ ਵੀ ਹੈਗੇ, 307 ਦੇ ਲੜਾਈ ਝਗੜੇ ਦੇ, ਇਸ ਤਰੀਕੇ ਦੇ। ਹਰਮਨਪ੍ਰੀਤ ਦੇ ਖਿਲਾਫ ਵੀ 5 ਮੁਕੱਦਮੇ ਹੈਗੇ ਜਿਹੜੇ ਕਿ 307 ਦੇ। ਮਨੀਸ਼ ਕੁਮਾਰ ਦੇ ਖਿਲਾਫ ਵੀ ਹੁਣ ਤੱਕ 4, 5, 6 ਮੁਕੱਦਮੇ ਸਾਹਮਣੇ ਆਏ, ਜਿਹਦੇ ਵਿੱਚ ਆਰਮਸ ਐਕਟ ਦੇ ਤੇ ਲੜਾਈ ਝਗੜੇ ਦੇ, ਇਸ ਤਰੀਕੇ ਦੇ ਵੱਖ-ਵੱਖ ਪਰਚੇ।